ਆਓ ਸਰ।
ਖਤਮ ਹੋ ਗਿਆ।
ਸਾਰੀ ਛੱਤ ਨਹੀਂ।
ਕਿੰਨੇ ਬਾਈ ਕਿੰਨੇ ਦਾ? ਆ ਜਾਓ ਰੱਬ
ਥੱਲੇ ਬੱਠੇ ਗਿਆ ਸਭ ਕਲਾਸ।
ਦਸ ਫੁੱਟ ਹੀ
ਦਸ ਫੁੱਟ ਬਾਈ।
ਪਰ ਪੁਰਾਣੇ ਮੈਂ ਉਹਨਾਂ ਦੇ ਸੱਟਾਂ ਲੱਗ ਗਈਆਂ।
ਹਾਂਜੀ।
ਦਸ।
ਦਸ ਬਾਈ ਦਸ।
ਹਾਂਜੀ, ਦਸ ਬਾਈ ਦਸ।
ਇਹ ਹੁਣ ਕੀ ਹੋਣਾ ਜੀ ਦੇਖ ਪ੍ਰਭ
ਇਹ ਸਰ ਆਰਬੀਸੀ ਹੈ, ਇਹਨੂੰ ਡਿਸਮੈਂਟਲ ਕਰਕੇ ਦੁਬਾਰਾ ਲੈਂਟਰ ਪਊਗਾ, ਲੈਂਟਰ ਪਊਗਾ ਜੀ।
ਇਹ ਨਾ ਨਾ ਇੱਟ ਜਾਉ।
ਗਲ ਗਿਆ ਨਾ ਸਰ? ਹਾਂਜੀ।
ਨਹੀਂ ਨਹੀਂ।
ਨਾ ਨਾ ਨਾ, ਸਰੀਆ ਗਲ ਗਿਆ, ਉਹ ਦੇਖੋ ਪਾਣੀ ਆਉਂਦਾ ਨਾ, ਸਰੀਆ ਗਲ ਗਿਆ।
ਨਾਲੇ ਵਜਨ ਵੀ ਵੱਧ ਜਾਣਾ ਨਾ ਇਦਾਂ, ਛੱਤ ਦੇ ਅੱਗੇ ਮਾੜੀ ਹੈ।
ਪਰਿਵਾਰ ਕਿਹੜਾ ਵਾ?
ਹਾਂਜੀ।
ਆ ਜਾਓ ਮਾਤਾ ਜੀ, ਇੱਧਰ ਆ ਜਾਓ। ਕੀ ਕੰਮ ਕੀ ਕੰਮ ਕਰਦੇ ਤੁਸੀਂ? ਹਾਂ, ਅੱਛਾ, ਘਰ ਵਾਲਾ ਤੁਹਾਡਾ? ਤੁਸੀਂ ਕੀ ਕਰਦੇ ਹੋ?
ਕੱਪੜੇ ਦੁਕਾਨ ਤੇ ਦੁਕਾਨ ਤੇ ਲੱਗੇ ਦਰਮਾਨੀ ਦੇ।
ਦਰਮਾਨੀਆਂ ਲੱਗੇ।
ਅਰੇ ਦਰਵਾਜ਼ੇ ਲੱਗੇ ਤੁਹਾਨੂੰ।
ਮੇਰਾ ਭਰਾ ਭਰਜਾਈ ਆਏ ਦੇ ਹੀ ਉੱਥੇ ਲੰਮੇ ਪਏ।
ਪਤਾ ਹੀ ਕੋਈ ਨਹੀਂ, ਮਤਲਬ ਪਹਿਲਾਂ ਤੇ ਮਾੜਾ ਮੋਟਾ
ਜਦੋਂ ਫੁੱਲਿਆ ਹੋਇਆ ਪਤਾ ਲੱਗ ਜਾਂਦਾ ਹੋਰ ਸੱਟ ਲੱਗ ਜਾਏ ਕਿਸੇ ਦੀ।
ਦੇ ਦੇਣਾ ਤੁਸੀਂ ਭਾਜੀ, ਆ ਐਸਟੀਮੇਟ ਦੇ ਦਿਓ ਮੈਨੂੰ।
ਠੀਕ ਹੈ ਸਰ।
ਤੇ ਇਹ ਸਵੇਰੇ ਕੰਮ ਸ਼ੁਰੂ ਕਰ ਹਾਂ, ਪਰ ਇਹਨੂੰ ਵਧੀਆ ਜਿਹਾ ਪਾ ਕੇ ਦੇਈ, ਇਹ ਗੱਲ ਦੀ ਕਮੀ ਪੇਸ਼ੀ ਨਾ ਹੋਵੇ।
ਬਿਲਕੁਲ ਠੀਕ।
ਠੀਕ ਹੈ, ਆਹ ਦਰਵਾਜ਼ਾ ਇਹੋ ਹੀ ਲੱਗ ਜੂਗਾ।
ਹਾਂਜੀ ਹਾਂਜੀ।
ਇਹਦੇ ਸੱਟ ਲੱਗੀ ਹੈ?
ਇਹਦੇ ਸਿਰ ਤੇ ਵਿੱਚ ਵੀ ਲੱਗੀ ਦੀਆਂ, ਬਾਹਾਂ ਤੇ ਵੀ।
ਆਹ ਲੱਗੀ ਆ?
ਨਹੀਂ, ਛਾਤੀ ਤੇ, ਬਾਹਾਂ ਤੇ।
ਚਲੋ, ਬੜਾ ਪ੍ਰਭੂ ਦਾ ਕਿਰਪਾ ਹੋ ਗਈ, ਉਹਨੂੰ ਬਚਾਅ ਹੋ ਗਿਆ। ਠੀਕ ਹੈ, ਪਤਾ ਕੀ ਆ, ਜੇ ਸਰਕਾਰ ਕੋਲ ਲੰਬਾ ਸਮਾਂ ਲੱਗ ਜਾਂਦਾ ਤੇ ਫਿਰ ਮੈਨੂੰ ਦੋਵੇਂ ਭਰਾਵਾਂ ਦਾ ਹੁਕਮ ਹੋਇਆ ਤੇ ਮੈਂ ਆਪਣੇ ਕੋਲੋਂ ਕਰ ਦਿੰਦਾ।
ਚਲੋ, ਮਿਹਰਬਾਨੀ।
ਲਓ ਜੀ, ਆਹ ਭਾਜੀ।
ਰਾਤੀ ਮੇਰੇ ਕੋਲ ਆਈਆਂ, ਰਾਤੀ ਰਾਤੀ ਕੋਈ ਮੇਰੇ ਕੋਲ ਆਈਆਂ ਰਾਤੀ।
ਠੀਕ ਹੈ ਜੀ।
ਕਾਲਜ ਰੋਡ ਤੇ ਆਏ ਆ ਤੇ ਰਕੇਸ਼ ਹੋਣੀ ਆਪ ਬਹੁਤ ਮਿਹਨਤੀ ਤੇ ਮਿਹਨਤਕਸ਼ ਪਰਿਵਾਰ ਆ, ਤੇ ਇੱਕਦਮ ਇਹਨਾਂ ਦੇ ਕਮਰੇ ਦਾ ਲੈਂਟਰ ਡਿੱਗ ਪਿਆ ਤੇ ਇਹਨਾਂ ਦੇ ਰਿਸ਼ਤੇਦਾਰ ਆਏ ਸੀ, ਬੱਚੇ ਸੀ, ਉਹਨਾਂ ਦਾ ਬਚਾਅ ਹੋ ਗਿਆ, ਥੋੜ੍ਹੀ ਬੜੀਆਂ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ। ਸੋ ਮੈਨੂੰ ਸਰਦਾਰ ਬਲਵਿੰਦਰ ਸਿੰਘ ਹੋਣੀ ਔਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਆਫਿਸ ਬੇਅਰਰ ਨੇ ਸਰਦਾਰ ਦੀਪ ਸਿੰਘ ਹੋਣੀ, ਬਲਵਿੰਦਰ ਜੀ ਕਾਉਂਸਲਰ ਨੇ ਇਸ ਵਾਰਡ ਦੇ, ਇਹਨਾਂ ਨੇ ਮੈਨੂੰ ਆਖਿਆ ਵੀ ਇੱਦਾਂ ਇੱਦਾਂ ਤੇ ਬੜਾ ਹਾਦਸਾ ਹੋਣ ਤੋਂ ਬਚ ਗਿਆ ਤੇ ਪਰਿਵਾਰ ਆਰਥਿਕ ਤੌਰ 'ਤੇ ਕਮਜ਼ੋਰ ਆ ਤੇ ਕਿਸੇ ਤਰੀਕੇ ਨਾਲ ਕੋਈ ਮਦਦ ਕੀਤੀ ਜਾਵੇ। ਤੇ ਮੈਂ ਆ ਕੇ ਦੇਖਿਆ ਵੀ ਇੱਥੇ ਹੁਣ ਇਮੀਡੀਏਟ ਲੋੜ ਹੈਗੀ ਆ, ਕਿਉਂਕਿ ਘਰ ਬਹੁਤ ਛੋਟਾ, ਮੇਰੇ ਖਿਆਲ ਇਹੋ ਹੀ ਕਮਰਾ ਵਾ ਔਰ ਇੱਕ ਕਮਰਾ ਹੀ ਹੈ ਜਿੱਥੇ ਸਾਰਾ ਪਰਿਵਾਰ ਰਹਿ ਰਿਹਾ। ਸੋ ਮੈਂ ਆਪਣੇ ਕੋਲੋਂ ਇਹ ਜਿੰਨਾ ਵੀ ਲੈਂਟਰ ਦਾ ਖਰਚ ਆਊਗਾ, ਉਹ ਮੈਂ ਠੇਕੇਦਾਰ ਨੂੰ ਨਾਲ ਲੈਣ ਦਾ, ਇਹਨਾਂ ਨੂੰ ਮੈਂ ਪੈਸੇ ਅ, ਜਿਹੜੀ ਲਾਗਤ ਆਉਣੀ ਆ ਉਹ ਦੇ ਦਿੱਤੀ ਆ। ਸੋ ਪਰਿਵਾਰ ਨੂੰ ਫ੍ਰੀ ਆਫ ਕਾਸਟ ਤੇ ਲੈਂਟਰ ਜਿਹੜਾ ਉਹ ਪੈ ਜਾਊਗਾ। ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਏਗਾ ਤੇ ਮੇਰੇ ਖਿਆਲ ਪੰਦਰਾਂ ਦਸ ਬਾਰਾਂ ਦਿਨਾਂ ਦੇ ਵਿੱਚ ਸ਼ਟਰਿੰਗ ਸ਼ੁਟਰਿੰਗ ਹੋਣ ਤੋਂ ਬਾਅਦ ਇਹਨਾਂ ਨੂੰ ਇਹ ਲੈਂਟਰ ਜਿਹੜਾ ਮਿਲ ਜੂਗਾ। ਸੋ ਮੈਂ ਸਮਝਦਾ ਕਿ ਜਿਸ ਵਕਤ ਆਰਥਿਕ ਤੌਰ ਤੇ ਲੋਕ ਇੰਨੇ ਹਿੰਮਤੀ ਜਾਂ ਇੰਨਾ ਉਹਨਾਂ 'ਚ ਕਪੈਸਿਟੀ ਨਾ ਹੋਵੇ ਤੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਅਸੀਂ ਬਹੁਤ ਕੁਝ ਸਮਾਜ ਤੋਂ ਹੁਣ ਤੱਕ ਲੈ ਲਿਆ, ਲਗਾਤਾਰ ਆਪਾਂ ਸਮਾਜ ਤੋਂ ਲਈ ਤੁਰੀ ਜਾ ਰਹੇ ਹਾਂ। ਹੁਣ ਕਿਤੇ ਨਾ ਕਿਤੇ ਸਮਾਜ ਨੂੰ ਵਾਪਸ ਕਰਨ ਦੀ ਜਿਹੜੀ ਪ੍ਰਵਿਰਤੀ ਆ, ਉਹ ਜ਼ਰੂਰ ਸਾਨੂੰ ਅਪਣਾਉਣੀ ਚਾਹੀਦੀ ਆ, ਕਿਉਂਕਿ ਮੈਂ ਕਿਸੇ ਵਕਤ ਦੇਖਿਆ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਕੋਲ ਕੇਸ ਪਏ ਨੇ, ਉਹ ਵੀ ਲਗਾਤਾਰ ਹੀ ਪੈਂਡਿੰਗ ਪਏ ਨੇ। ਔਰ ਕਈ ਥਾਵਾਂ ਤੇ ਦੇਖਿਆ ਗਿਆ ਪਿੱਛੇ ਦੋ ਕਰੋੜ ਬਹੱਤਰ ਲੱਖ ਰੁਪਈਆ ਸ਼ਹਿਰ ਦੇ ਵਿੱਚ ਵੰਡਿਆ ਗਿਆ। ਮੈਨੂੰ ਨਹੀਂ ਲੱਗਦਾ ਵੀ ਉਹ ਕਿਤੇ ਜਿਹੜੇ ਜੈਨੂਅਨ ਲੋਕ ਸੀਗੇ, ਜਿਹਨਾਂ ਨੂੰ ਸਹੀ ਲੋੜ ਸੀਗੀ, ਉਹਨਾਂ ਨੂੰ ਦਿੱਤਾ ਗਿਆ ਹੋਵੇ। ਉਹਦੇ ਵਿੱਚ ਵੀ ਬਹੁਤ ਵੱਡਾ ਇੱਕ ਘਪਲਾ ਵਾ, ਜੇ ਕਿਤੇ ਉਹਦੀ ਇਨਕੁਆਇਰੀ ਹੋਵੇ ਤੇ ਗੱਲ ਸਾਹਮਣੇ ਆਊਗੀ। ਪਰ ਚਲੋ, ਅਸੀਂ ਉਸ ਗੱਲ 'ਚ ਨਹੀਂ ਪੈਣਾ, ਅੱਜ ਕੋਈ ਰਾਜਸੀ ਗੱਲ ਨਹੀਂ ਹੈਗੀ। ਅੱਜ ਤੇ ਗੱਲ ਇਹ ਆ ਵੀ ਸਮਾਜ ਨੂੰ ਵਾਪਸ ਕਰਨ ਦੀ। ਸੋ ਰਕੇਸ਼ ਸਾਡਾ ਛੋਟਾ ਵੀਰ ਆ, ਇਹਦੇ ਤੇ ਮੁਸ਼ਕਲ ਬਣੀ ਆ, ਇਹਨਾਂ ਦੀ ਵਾਈਫ ਆ, ਬੱਚੇ ਨੇ। ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ। ਇੱਕ ਵੱਡੇ ਹਾਦਸੇ ਤੋਂ ਬਚ ਗਏ ਆ। ਸੋ ਗਾਂਹ ਤੋਂ ਕੋਈ ਇਹੋ ਜਿਹੀ ਗੱਲ ਨਾ ਹੋਵੇ। ਅੱਜ ਹੀ ਮੈਂ ਆਪਣੇ ਨਾਲ ਠੇਕੇਦਾਰ ਨੂੰ ਵੀ ਲੈ ਆਂਦਾ, ਉਹਨੂੰ ਕਹਿ ਦਿੱਤਾ ਵੀ ਇਹ ਸਵੇਰੇ ਕੰਮ ਸ਼ੁਰੂ ਕਰਕੇ ਇਹਨਾਂ ਨੂੰ ਮੁਕੰਮਲ ਕਰ ਦਿਓ। ਸੋ ਇਸੇ ਕਰਕੇ ਮੈਂ ਰਕੇਸ਼ ਜੀ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਜਿੱਥੇ ਵੀ ਕਿਤੇ ਸਾਡੀ ਲੋੜ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਆ। ਇੱਕ ਦੂਜੇ ਦੇ ਆਪਾਂ ਸਾਥੀ ਆ, ਭਾਵਨਾਵਾਂ ਦਾ ਸਾਡਾ ਸੰਬੰਧ ਆ। ਸਮਾਜਿਕ ਤੌਰ ਤੇ ਅਸੀਂ ਇੱਕ ਦੂਜੇ ਨਾਲ ਜੁੜੇ ਹਾਂ ਔਰ ਸਾਡੇ ਦੋਨੋਂ ਹੀ ਸਾਥੀ ਸਾਹਿਬ ਬਲਵਿੰਦਰ ਸਿੰਘ ਹੋਣੀ ਔਰ ਹਰਦੀਪ ਸਿੰਘ ਹੋਣੀ ਤੁਹਾਡੀ ਹਮੇਸ਼ਾ ਸੇਵਾ ਲਈ ਲਗਾਤਾਰ ਲੱਗੇ ਨੇ। ਤੇ ਇਸੇ ਤਰੀਕੇ ਨਾਲ ਆਪਾਂ ਤਗੜੇ ਹੋ ਕੇ ਤੁਹਾਡੇ ਨਾਲ ਖੜ੍ਹੇ ਹਾਂ ਔਰ ਜਿੱਥੇ ਲੋੜ ਹੋਵੇ, ਜਦੋਂ ਆਵਾਜ਼ ਮਾਰੋ, ਆਪਾਂ ਮਜ਼ਬੂਤੀ ਨਾਲ ਖੜ੍ਹੇ ਰਹਾਂਗੇ।
ਮੇਰਾ ਨਾਮ ਦਿਵਿਆ ਹੈ। ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਬੱਚੇ ਤੇ ਸਾਡੀ ਉਹ ਕੀਤਾ ਵੀ। ਅਸੀਂ ਰਾਤੀ ਬਲਵਿੰਦਰ ਭਾਜੀ ਦੇ ਘਰ ਗਏ ਸੀ, ਇਹਨਾਂ ਨੇ ਕਿਹਾ ਸਾਡੀ ਮਦਦ ਕਰੋ ਵੀ ਸਾਡਾ ਲੈਂਟਰ ਡਿੱਗ ਗਿਆ। ਮੈਂ ਕਿਹਾ ਮੇਰੇ ਬੇਟੇ ਦੀ ਸੱਟ ਲੱਗ ਗਈ ਹੈ ਵੀ। ਭਾਜੀ ਫਿਰ ਸਵੇਰੇ ਆਏ, ਕਹਿੰਦੇ ਕੋਈ ਨਹੀਂ, ਮੈਂ ਤੁਹਾਡਾ ਹੱਲ ਕਰਦਾ। ਹੁਣ ਚਲੋ ਇਹਨਾਂ ਕੀ ਲਿਆਂਦਾ ਹੈ ਭਾਜੀ ਹੋਰਾਂ ਨੇ, ਚਲੋ ਇਹਨਾਂ ਸਾਡੀ ਮਦਦ ਕੀਤੀ, ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਨੂੰ ਬਹੁਤਾ ਮਿਲਿਆ ਤੇ ਸਾਨੂੰ ਸਾਡੇ ਗਰੀਬਾਂ ਦੀ ਬਹੁਤੀ ਮਦਦ ਕਰਨ।
ਰਾਤੀ ਮੇਰੇ ਕੋਲ ਦਸ ਕੁ ਵਜੇ ਮੇਰੇ ਕੋਲ ਲੇਡੀ ਦੋਨੇ ਆਈਆਂ, ਸੱਸ ਨੂੰਹ ਦੋਵੇਂ ਆਈਆਂ ਤੇ ਬੜੀਆਂ ਘਬਰਾਈ ਦੀਆਂ ਸੀਗੀਆਂ।
ਕੀ ਨਾਮ ਸੀ ਇਹਨਾਂ ਦਾ?
ਹਾਂਜੀ।
ਕੀ ਨਾਮ ਆ ਤੇ ਕਿੱਥੇ ਰਹਿੰਦੇ?
ਇਹ, ਅਹ, ਡਾਕਟਰ ਗੋਪਾਲ ਦਾਸ ਦੀ ਬੈਕ ਸਾਈਡ ਤੇ ਗਲੀ ਆ, ਇਹਦੇ ਵਿੱਚ ਘਰ ਆ, ਬੜੇ ਗਰੀਬ ਆਦਮੀ ਰਹਿੰਦੇ ਨੇ। ਤੇ ਇਹ ਰਾਤੀ ਮੇਰੇ ਕੋਲ ਆਏ ਨੇ ਤੇ ਮੇਰਾ ਮੈਂ ਮੈਨੂੰ ਰਾਤ ਨੀਂਦ ਨਹੀਂ ਆਈ, ਮੈਂ ਕਿਸ ਤਰ੍ਹਾਂ ਕਰਾਂ। ਸਵੇਰੇ ਮੈਂ ਬੈਂਸ ਸਾਹਿਬ ਨਾਲ ਗੱਲ ਕੀਤੀ ਆ, ਸਵੇਰੇ ਅੱਠ ਵਜੇ ਗੱਲ ਕੀਤੀ ਆ ਜੀ ਮੈਂ, ਤੇ ਮੈਂ ਕਿਹਾ ਵੀ ਇਹ ਪ੍ਰੋਬਲਮ ਆ ਰਹੀ ਹੈ ਤੇ ਗਰੀਬ ਆਦਮੀ ਹੈ ਤੇ ਇਹਨਾਂ ਕੋਲ ਕੋਈ ਪ੍ਰਾ- ਹੱਲ ਨਹੀਂ ਹੈਗਾ। ਤੇ ਇਹਨਾਂ ਉਸੇ ਵੇਲੇ ਮੈਨੂੰ ਕਹਿ ਦਿੱਤਾ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ, ਅਸੀਂ ਨਾਲ ਆ, ਪਬਲਿਕ ਦੇ ਨਾਲ ਆ, ਸਾਡੀ ਸ- ਸਾਡਾ ਬਣਦਾ ਸੇਵਾ ਕਰਨਾ। ਤੇ ਇਹਨਾਂ ਨੇ ਉਸੇ ਵੇਲੇ ਮੈਨੂੰ ਕਹਿ ਦਿੱਤਾ ਵੀ ਉਹਨਾਂ ਨੂੰ ਕਹਿ ਦਿਓ ਵੀ। ਫਿਰ ਮੈਂ ਸਵੇਰੇ ਵੀ ਆਇਆ ਨਾ ਘਰ ਤੇ ਮੈਂ ਕਿਹਾ ਵੀ ਤੁਹਾਡਾ ਕੰਮ ਹੋ ਗਿਆ। ਹਾਂਜੀ, ਤੇ ਮਿਹਰਬਾਨੀ ਬੈਂਸ ਸਾਹਿਬ ਦੀ, thank you very much ਕਿ ਤੁਹਾਂ ਹਾਂਜੀ ਇਮੀਡੀਏਟਲੀ ਤੁਹਾਂ ਸਾਡਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ, thank.